ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੁਦਰਤ ਕ੍ਰੀਏਸ਼ਨ ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਆ। ਦੋਸਤੋ, ਮੈਨੂੰ ਬਹੁਤ ਦਿਨਾਂ ਦੇ ਮੈਸੇਜ ਆਉਂਦੇ ਪਏ ਸੀ ਕਿ ਫੁੱਲ ਸੂਟ ਦੀ ਕਟਿੰਗ ਦੱਸੋ, ਪਲੱਸ ਕਢਾਈ ਵਾਲੇ ਸੂਟ ਦੀ ਕਟਿੰਗ ਦੱਸੋ ਕਿ ਜਿਹੜੇ ਸੂਟਾਂ ਤੇ ਕਢਾਈ ਕੀਤੀ ਹੁੰਦੀ ਉਹਦੀ ਕਟਿੰਗ ਕਿਸ ਤਰੀਕੇ ਦੇ ਨਾਲ ਕਰਨੀ ਆ। ਸੋ ਆਪਾਂ ਇਹ ਜਿਹੜੀ ਕਢਾਈ ਵਾਲੇ ਸੂਟ ਦੀ ਕਟਿੰਗ ਹੁਣ ਤੁਹਾਨੂੰ ਕਰਨੀ ਦੱਸਾਂਗੇ। ਆਹ ਦੇਖੋ, ਆਹ ਸ਼ਰਟ ਆ, ਠੀਕ ਹੈ, ਤੇ ਆਹ ਇਹਦੇ ਨਾਲ ਬਾਟਮ ਦਾ ਪੀਸ ਦਿੱਤਾ ਹੋਇਆ, ਠੀਕ ਹੈ। ਇਹਦਾ ਆਪਾਂ ਦੇਖਦੇ ਹਾਂ ਵੀ ਸਲਵਾਰ ਜਾਂ ਪਲਾਜੋ ਕੁਛ ਵੀ ਤੁਸੀਂ ਜੋ ਬਣਾਉਣਾ, ਠੀਕ ਹੈ। ਹੁਣ ਦੇਖੋ ਧਿਆਨ ਦੇ ਨਾਲ, ਜਿਹੜੇ ਕਢਾਈ ਵਾਲੇ ਸੂਟ ਹੁੰਦੇ ਆ, ਇਹਨਾਂ ਦੀ ਲੈਂਥ ਇੰਨੀ ਜ਼ਿਆਦਾ ਨਹੀਂ ਹੁੰਦੀ, ਠੀਕ ਹੈ, ਕਿਉਂਕਿ ਕਈ ਵਾਰੀ ਆਮ ਕਰਕੇ ਜਿਹੜੀਆਂ ਲੰਬੀਆਂ ਕੁੜੀਆਂ ਕਈ ਲੰਬੇ ਸੂਟ ਪਾਉਂਦੀਆਂ ਹਨਾ, ਤੇ ਉਹ ਮਤਲਬ ਉਹਨਾਂ ਵਾਸਤੇ ਵੀ ਜਿਵੇਂ ਕਹਿ ਲਈਏ ਵੀ ਇਹ ਜਿਹੜੀ ਲੈਂਥ ਹੁੰਦੀ, ਜਿਨ੍ਹਾਂ ਨੇ ਬਾਹਲੇ ਲੰਬੇ ਸੂਟ ਪਾਉਣੇ ਆ, ਉਹ ਇਹ ਫਿਰ ਲੈਂਥ ਹਾਂ ਤਾਂ ਪੂਰੀ ਹੁੰਦੀ ਹੈ ਜੇ ਇਕੱਲੇ ਗਲੇ 'ਤੇ ਕਢਾਈ ਹੋਵੇ। ਜੇ ਗਲੇ 'ਤੇ ਘੇਰੇ 'ਤੇ ਦੋਨਾਂ 'ਤੇ ਕਢਾਈ ਆ, ਫਿਰ ਉਹਨਾਂ ਵਿੱਚ ਜੋੜ ਪਾਉਣਾ ਪੈਂਦਾ। ਹੋ ਇਹ ਜਿਹੜਾ ਸੂਟ ਹੈ ਇਹ ਲੰਬਾ ਬੰਨਾ, ਇਹਦੇ ਗਲੇ 'ਤੇ ਵੀ ਕਢਾਈ ਸੀ ਤੇ ਇਹਦੇ ਨੀਚੇ ਵੀ ਕਢਾਈ ਸੀ। ਤੇ ਜਿਹੜੀ ਨੀਚੇ ਵਾਲੀ ਥੱਲੇ ਵਾਲੇ ਪਾਸੇ ਕਢਾਈ ਸੀਗੀ, ਉਹ ਆਪਾਂ ਦੇਖੋ ਇਹ ਅਲੱਗ ਤੋਂ ਆਪਾਂ ਜਿਹੜੀ ਪੱਟੀ ਆ ਉਹ ਕੱਟ ਲਈਏ, ਠੀਕ ਹੈ। ਹੁਣ ਇਹਦੇ 'ਚ ਆਪਾਂ ਜੋੜ ਪਾ ਕੇ ਇਹਨੂੰ ਥੱਲੇ ਜਿਹੜਾ ਉਹ ਫਿਕਸ ਕਰ ਦਾਂਗੇ। ਸੋ ਜਿਹੜੀ ਇਹ ਕਟਿੰਗ ਕਰਨੀ ਆ, ਦੇਖੋ ਆਹ ਜਿਹੜਾ ਦਿੱਤਾ ਹੋਇਆ ਵਾ ਕਮੀਜ਼, ਇਹ ਦੋ ਪਾਸਿਆਂ 'ਚ ਦਿੱਤਾ ਹੋਇਆ ਵਾ, ਆਹ ਬੈਕ ਸਾਈਡ ਆ ਤੇ ਆਹ ਫਰੰਟ ਸਾਈਡ ਦਿੱਤੀ ਹੋਈ ਆ, ਠੀਕ ਹੈ। ਹੁਣ ਆਪਾਂ ਜਿਹੜੀ ਇਹ ਕਟਿੰਗ ਆ ਉਹ ਸਟਾਰਟ ਕਰਦੇ ਆ, ਠੀਕ ਹੈ। ਆਪਦੇ ਜਿਹੜਾ ਨਾਪ ਆ ਤੁਸੀਂ ਕੋਲੇ ਲੈ ਕੇ ਬੈਠੋ, ਕੈਂਚੀ, ਇੰਚ ਟੇਪ, ਮਾਰਕਰ ਸਾਰਾ ਕੁਝ ਲੈ ਕੇ ਬੈਠੋ। ਪਰ ਉਸ ਤੋਂ ਪਹਿਲਾਂ ਜਿਹੜੀਆਂ ਭੈਣਾਂ ਪਹਿਲੀ ਵਾਰ ਮੈਨੂੰ ਦੇਖਦੀਆਂ ਪਈਆਂ ਨੇ, ਉਹ ਉਹ ਸਬਸਕ੍ਰਾਈਬ ਜ਼ਰੂਰ ਕਰਨ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣ ਕਿ ਸਮਝ ਲੱਗੀ ਕਿ ਨਹੀਂ। ਤੇ ਜਿਹੜੀਆਂ ਪਹਿਲਾਂ ਭੈਣਾਂ ਨੇ ਜਿਹੜੀਆਂ ਮੈਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਆ, ਉਹ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨ। ਸੋ ਆਪਾਂ ਜਿਹੜੀ ਵੀਡੀਓ ਆ ਉਹ ਸ਼ੁਰੂ ਕਰਦੇ ਆ। ਆ ਦੇਖੋ, ਆ ਫਰੰਟ ਸਾਈਡ ਅਲੱਗ ਦਿੱਤਾ, ਆ ਬੈਕ ਸਾਈਡ ਅਲੱਗ ਦਿੱਤਾ। ਹੁਣ ਇਹ ਜਿਹੜੇ ਆਡੇ ਰੋਟ ਬਣਿਆ ਹੋਇਆ, ਆ ਦੇਖੋ, ਆ ਜਿਹੜੀ ਕੰਨੀ ਹੁੰਦੀ ਨਾ ਜਿਹੜੀ ਇਸ ਸਾਈਡ, ਇਹਨੂੰ ਆਡਾ ਰੋਟ ਕਹਿ ਦਿੰਦੇ ਆ, ਠੀਕ ਹੈ। ਆ ਦੇਖੋ, ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਡਬਲ ਕਰ ਦਾਂਗੇ। ਹੁਣ ਦੇਖੋ ਇਹ ਜਿਹੜੀ ਕਢਾਈ ਇਹ ਹੁਣ ਬਿਲਕੁਲ ਸੈਂਟਰ ਦਾ ਹੈ, ਇਹਦਾ ਕੋਈ ਹੱਲ ਨਹੀਂ ਹੈਗਾ, ਇਹ ਆਪਾਂ ਨੂੰ ਇਦਾਂ ਹੀ ਕਰਨਾ ਪੈਣਾ। ਜੇ ਮਾੜੀ ਮੋਟੀ ਸਾਈਡ ਤੇ ਹੁੰਦੀ ਫਿਰ ਆਪਾਂ ਸਾਈਡ ਤੋਂ ਸਾਂਝਾ ਕੱਪੜਾ ਜਿਹੜਾ ਉਹ ਲਾਹ ਲੈਣਾ ਸੀ। ਹੁਣ ਇਹਦਾ ਤੁਸੀਂ ਸੈਂਟਰ ਕਿੱਦਾਂ ਕਰਨਾ, ਆਹ ਦੇਖੋ, ਆਹ ਜਿਹੜੀ ਕਢਾਈ ਆ ਇਹਨੂੰ ਇਸ ਤਰੀਕੇ ਦੇ ਨਾਲ ਜਿਹੜਾ ਮੈਚ ਕਰ ਲਵਾਂਗੇ, ਠੀਕ ਹੈ। ਦੇਖੋ ਆਪਾਂ ਇਸ ਤਰ੍ਹਾਂ ਕਰਕੇ ਇਹਦਾ ਸੈਂਟਰ, ਆਹ ਦੇਖੋ, ਆਹ ਜਿਹੜੀ ਚੀਜ਼ ਲੈ ਦਿੱਤੀ ਹੁੰਦੀ ਸੈਂਟਰ 'ਚ ਇੱਥੋਂ, ਤੇ ਆਹ ਜਿਹੜਾ ਨੀਚਲਾ ਫਲਾਵਰ ਹੁੰਦਾ ਇੱਥੋਂ ਤੁਸੀਂ ਕਰਨਾ ਹੁੰਦਾ ਸੈਂਟਰ, ਠੀਕ ਹੈ। ਪਲੱਸ ਜੇ ਤੁਸੀਂ ਨੀਚੇ ਪੱਟੀ ਨਹੀਂ ਖੋਲੀ ਤਾਂ ਇਸ ਸਾਈਡ ਤੋਂ ਜਿਹੜਾ ਇੱਥੋਂ ਸੈਂਟਰ ਕਰਨਾ ਹੁੰਦਾ ਤੁਸੀਂ, ਠੀਕ ਹੈ। ਆਹ ਦੇਖੋ ਆਪਾਂ ਬਿਲਕੁਲ ਬਰਾਬਰ ਕਰ ਲਿਆ ਵਾ। ਹੁਣ ਆਪਾਂ ਕੀ ਕਰਨਾ, ਦੇਖੋ ਇਹ ਹੈਗਾ ਵਾ ਫਰੰਟ ਫਰੰਟ ਸਾਈਡ ਆ, ਠੀਕ ਹੈ। ਇਹ ਫਰੰਟ ਸਾਈਡ ਹੈ ਨਾ, ਸਭ ਤੋਂ ਪਹਿਲਾਂ ਜਿਹੜੀ ਆਪਾਂ ਕੀ ਕਰਾਂਗੇ, ਜਿਹੜੀ ਕਟਿੰਗ ਕਰਨੀ ਆ ਆਪਾਂ ਉਹ ਫਰੰਟ ਸਾਈਡ ਦੇ ਨਿਸ਼ਾਨੀਆਂ ਲਾਵਾਂਗੇ, ਠੀਕ ਹੈ। ਕਿਉਂਕਿ ਜਿਹੜੀ ਬੈਕ ਸਾਈਡ ਆ, ਬੈਕ ਸਾਈਡ ਦੇ ਵਿੱਚ ਆਪਾਂ ਬਾਹਾਂ ਵੀ ਕੱਢਣੀਆਂ, ਉਹਦੀ ਇੱਕ ਸਾਈਡ ਤੋਂ ਹੀ ਕਟਿੰਗ ਹੋਈ। ਪਹਿਲਾਂ ਇਹਨੂੰ ਆਪਾਂ ਸਿੱਧਾ ਕਟਿੰਗ ਕਰ ਲਈਏ ਵੀ ਇਹ ਕਿੰਨਾ ਨਿਕਲੂਗਾ ਕੱਪੜਾ। ਹੁਣ ਉਹਦੇ ਵਾਸਤੇ ਆਪਾਂ ਕੀ ਕਰਨਾ, ਆਪਾਂ ਚੈਸਟ ਤੇ ਹਿੱਪ ਦੋ ਚੀਜ਼ਾਂ ਦੇਖਣੇ ਆ। ਹੁਣ ਦੇਖੋ ਇਹ ਬਣਨਾ ਜਿਹੜਾ ਖੁੱਲ੍ਹਾ ਕੁੜਤਾ ਬਣਨਾ ਵਾ, ਠੀਕ ਹੈ। ਜਿਹੜੀ ਇਹਦੀ ਚੈਸਟ ਆ ਉਹ ਮਤਲਬ ਲਾ ਲਓ ਵੀ ਇੱਕੀ ਇੰਚ ਹੋਏਗੀ ਚੈਸਟ, ਠੀਕ ਹੈ, ਤੇ ਇੱਕੀ ਇੰਚੀ ਜਿਹੜੀ ਇਹਦੀ ਆ ਉਹ ਹਿੱਪ ਹੋਏਗੀ, ਠੀਕ ਹੈ। ਹੁਣ ਉਹਦੇ ਵਾਸਤੇ ਆਪਾਂ ਕੀ ਕਰਨਾ ਵਾ, ਸਾਡੇ ਦੇਖੋ, ਤਿਆਰ ਆਪਾਂ ਰੱਖਣੀ ਆ ਇੱਕੀ ਇੰਚ ਤਿਆਰ, ਠੀਕ ਹੈ? ਇੱਕੀ ਇੰਚ ਤਿਆਰ ਤੇ ਆਪਾਂ ਜਿਹੜਾ ਦੋ ਇੰਚ ਦਾ ਜਿਹੜਾ ਐਕਸਟਰਾ ਮਾਰਜਨ ਆ ਜਿਹੜਾ ਉਹ ਰੱਖਾਂਗੇ। ਹੁਣ ਇਹਦੇ 'ਚ ਡਾਟਸ ਨਹੀਂ ਪੈਣੀਆਂ, ਇਸ ਤੇ ਸਿੱਧਾ ਬਣੂਗਾ, ਠੀਕ ਹੈ? ਹੁਣ ਦੇਖੋ, ਇੱਕੀ ਇੰਚ ਤਿਆਰ ਸੀ, ਠੀਕ ਹੈ? ਤੇ ਆਪਾਂ ਕਿੰਨਾ ਰੱਖਾਂਗੇ ਇੱਥੇ? ਆਪਾਂ ਰੱਖਾਂਗੇ ਤੇਈ ਇੰਚ ਤਿਆਰ, ਠੀਕ ਹੈ? ਸੌਰੀ, ਤਿਆਰ ਨਹੀਂ, ਤੇਈ ਇੰਚ ਤੇ ਆਪਾਂ ਕਰਾਂਗੇ ਕਟਿੰਗ, ਠੀਕ ਹੈ? ਇਧਰੋਂ ਵੀ, ਇੱਥੋਂ ਵੀ ਤੇਈ ਇੰਚ ਦੇ ਨਿਸ਼ਾਨ ਲਾ ਲਓ, ਸਾਢੇ ਗਿਆਰਾਂ, ਸਾਢੇ ਗਿਆਰਾਂ, ਤੇਈ। ਇਧਰੋਂ ਥੱਲਿਓਂ ਵੀ ਦੇਖੋ, ਇਧਰੋਂ ਥੱਲੇ ਵੀ ਆਪਾਂ ਤੇਈ ਇੰਚ ਤੇ ਨਿਸ਼ਾਨੀ ਲਾ ਲਾਂਗੇ। ਹੁਣ ਆਪਾਂ ਕੀ ਕਰਾਂਗੇ, ਆਪਾਂ ਤਿੰਨਾਂ ਨਿਸ਼ਾਨੀਆਂ ਨੂੰ ਮੈਚ ਕਰ ਦਾਂਗੇ। ਹੁਣ ਜਿਹੜੀ ਆਹ ਆਪਾਂ ਨਿਸ਼ਾਨੀ ਲਾਈ, ਇੱਥੋਂ ਆਪਾਂ ਸਾਰੀ ਕਟਿੰਗ ਕਰ ਦਾਂਗੇ। ਹੁਣ ਆਹ ਦੇਖੋ, ਆਪਾਂ ਕਟਿੰਗ ਕਰਤੀ ਨੂੰ ਇਸੇ ਤਰੀਕੇ ਇਸ ਤਰ੍ਹਾਂ ਹੀ ਜੈਂਟਲੀ ਜੇ ਚੱਕਾਂਗੇ ਤਾਂ ਆਪਾਂ ਨੂੰ ਸਾਈਡ ਤੇ ਰੱਖ ਦਾਂਗੇ। ਹੁਣ ਆ ਜੋ ਬੈਕ ਸਾਈਡ ਤੇ, ਹੁਣ ਦੇਖੋ ਬੈਕ ਸਾਈਡ ਤੋਂ ਤਾਂ ਆਪਾਂ ਬਾਹਾਂ ਵੀ ਕੱਢਣੀਆਂ, ਠੀਕ ਹੈ? ਬੈਕ ਸਾਈਡ ਦੀ ਹੁਣ ਆਪਾਂ ਕਟਿੰਗ ਕਿੱਦਾਂ ਕਰਨੀ ਆ, ਇਹ ਦੇਖੋ, ਆਪਾਂ ਜਿਹੜਾ ਉਹ ਸੂਟ ਕੱਟਿਆ, ਠੀਕ ਹੈ, ਉਹ ਆਡੇ ਰੋਟ ਸੀਗਾ, ਠੀਕ ਹੈ? ਆਪਾਂ ਉਹਨੂੰ ਆਡੇ ਰੋਟ ਕੱਟ ਲਾ, ਇਹ ਤੁਹਾਡੀ ਮਰਜ਼ੀ, ਤੁਸੀਂ ਇਹ ਵੀ ਆਡੇ ਰੋਟ ਕੱਟਣਾ ਤਾਂ ਕੱਟ ਸਕਦੇ ਹੋ, ਠੀਕ ਹੈ? ਆਪਾਂ ਇਹਦੇ ਵਾਸਤੇ ਕੀ ਕਰਾਂਗੇ, ਇੱਧਰ ਦੇਖੋ, ਆਹ ਆਪਾਂ ਕਿਉਂਕਿ ਇਹਦੀਆਂ ਲਾਈਨਾਂ ਇਦਾਂ ਹੀ ਕੱਟਣਾ ਪੈਣਾ, ਇਹਦੀਆਂ ਲਾਈਨਾਂ ਸਿੱਧੀਆਂ ਦਿੱਤੀਆਂ ਹੋਈਆਂ। ਆਪਾਂ ਕੱਪੜੇ ਨੂੰ ਕੰਨੀ ਵਾਲੀ ਸਾਈਡ ਤੋਂ ਫੜ ਕੇ ਫੋਲਡ ਕਰ ਲਾਂਗੇ ਇੱਥੋਂ ਇਸ ਤਰੀਕੇ ਦੇ ਨਾਲ। ਆ ਦੇਖੋ, ਆਪਾਂ ਫੋਲਡ ਕਰ ਲਿਆ। ਹੁਣ ਆਪਾਂ ਕੀ ਕਰਾਂਗੇ, ਇੱਥੋਂ ਤੇਈ ਇੰਚ ਤੇ ਨਿਸ਼ਾਨੀ ਲਾ ਦਾਂਗੇ, ਇਧਰੋਂ ਵੀ ਤੇਈ ਇੰਚ ਤੇ ਨਿਸ਼ਾਨੀ ਲਾ ਦਾਂਗੇ। ਇਹਨਾਂ ਦੋਨਾਂ ਨਿਸ਼ਾਨੀ ਨੂੰ ਆਪਸ 'ਚ ਆਪਾਂ ਮਿਲਾ ਦਾਂਗੇ। ਤੇ ਇੱਥੋਂ ਆਪਾਂ ਜਿਹੜੀ ਇਹ ਜਿਹੜੀ ਨਿਸ਼ਾਨੀ ਲਾਈ ਹੈ ਤੇਈ ਇੰਚ ਤੇ ਬੈਕ ਸਾਈਡ ਦੀ ਸ਼ਰਟ ਦੀ, ਇੱਥੋਂ ਆਪਾਂ ਕਟਿੰਗ ਕਰ ਦਾਂਗੇ।
ਆਹ ਹੁਣ ਦੇਖੋ, ਜਿਹੜਾ ਆਹ ਕੱਪੜਾ ਬਚਿਆ ਨਾ, ਇਹ ਬਾਹਾਂ ਦੇ ਕੰਮ ਆਊਗਾ, ਇਹਦੀ ਆਪਾਂ ਸਲੀਵ ਬਣਾਵਾਂਗੇ, ਠੀਕ ਹੈ। ਹੁਣ ਆਪਾਂ ਕੀ ਕਰਨਾ, ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਖੋਲ ਲਾਂਗੇ ਤੇ ਜਿਵੇਂ ਆਪਾਂ ਉਹਨੂੰ ਡਬਲ ਕੀਤਾ ਉਵੇਂ ਹੀ ਇਹਨੂੰ ਡਬਲ ਕਰ ਲਾਂਗੇ ਤੇ ਇਹਨਾਂ ਦੋਨਾਂ ਨੂੰ ਇੱਕ ਦੂਜੇ ਦੇ ਉੱਪਰ ਵਿਛਾ ਦਾਂਗੇ। ਆ ਦੇਖੋ, ਆਪਾਂ ਬਿਲਕੁਲ ਇਸ ਤਰੀਕੇ ਦੇ ਨਾਲ ਜਿਹੜਾ ਇਹਨੂੰ ਉੱਪਰ ਵਿਛਾ ਦਾਂਗੇ। ਹੁਣ ਦੇਖੋ, ਹੁਣ ਇਹ ਆਪਾਂ ਸਾਰੀ ਸੈਟਿੰਗ ਕਰ ਲਈ ਆ। ਇਹਦੀ ਹੁਣ ਲੰਬਾਈ ਵਾਲੀ ਕਟਿੰਗ ਮੈਂ ਕਿਉਂ ਨਹੀਂ ਕੀਤੀ ਗਈ? ਕਿਉਂਕਿ ਇਹਦੀ ਲੰਬਾਈ ਪਹਿਲਾਂ ਹੀ ਓਨੀ ਹੀ ਦਿੱਤੀ ਹੋਈ ਸੀਗੀ, ਠੀਕ ਹੈ। ਸੋ ਜੇ ਇਹਨੇ ਜੈਸੇ ਮੰਨ ਲਓ ਕਿ ਤੁਹਾਨੂੰ ਸੂਟ ਲੰਬਾ ਲੱਗਦਾ, ਥੱਲੇ ਜਿਹੜੀ ਪੱਟੀ ਆ ਤੁਸੀਂ ਮਤਲਬ ਉੱਚਾ ਕਰਕੇ ਉਹਦੇ 'ਚ ਜੋੜ ਪਾ ਸਕਦੇ ਹੋ, ਠੀਕ ਹੈ, ਨੀਚੇ ਐਡਜਸਟਮੈਂਟ ਹੋ ਜੂਗੀ, ਗਲੇ ਨੂੰ ਆਪਾਂ ਛੇੜਨੀ, ਸਾਰੀ ਕਢਾਈ ਜਿਹੜੀ ਹੈ ਸਾਰੀ ਖਰਾਬ ਹੋ ਜੂਗੀ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਆਵਾਂਗੇ ਤੀਰੇ ਵਾਲੇ ਪਾਸੇ। ਆ ਦੇਖੋ, ਤੀਰਾ ਜਿਹੜਾ ਆਪਾਂ ਕਿੰਨਾ, ਦੇਖੋ ਇਹ ਹੁਣ ਪਿੱਛੋਂ ਬਿਲਕੁਲ ਬੰਦ ਗਲਾ ਬਣਨਾ ਵਾ, ਠੀਕ ਹੈ। ਇਹਨਾਂ ਦਾ ਤੀਰਾ ਬਾਰਾਂ ਇੰਚ ਤਿਆਰ ਆ, ਪਰ ਆਪਾਂ ਕੀ ਕਰਨਾ ਵਾ, ਆਪਾਂ ਦੋ ਇੰਚ ਵਧਾ ਕੇ ਤੀਰੇ ਦੀ ਨਿਸ਼ਾਨੀ ਲਾਵਾਂਗੇ, ਮਤਲਬ ਸੱਤ ਇੰਚ ਤੇ ਆਪਾਂ ਨਿਸ਼ਾਨੀ ਲਾਵਾਂਗੇ, ਠੀਕ ਹੈ। ਤੇ ਜਿਹੜਾ ਮੋਢਾ ਵਾ ਉਹ ਆਪਾਂ ਕਿੰਨਾ ਕਰਾਂਗੇ, ਇੱਥੋਂ ਸਵਾ ਸੱਤ ਤੇ ਜਾਂ ਸਾਢੇ ਸੱਤ ਤੇ ਨਿਸ਼ਾਨੀ ਲਾ, ਕਿਉਂਕਿ ਅੱਧਾ ਇੰਚ ਜਿਹੜਾ ਉਹ ਸਿਲਾਈ ਦੇ ਵਿੱਚ ਆ ਜਾਂਦਾ, ਠੀਕ ਹੈ। ਹੁਣ ਇੱਥੋਂ ਦੇਖਾਂਗੇ ਕਿ ਆਪਾਂ ਸੱਤ ਤੇ ਹੀ ਨਿਸ਼ਾਨੀ ਲਾਈ ਹੋਈ ਆ, ਦੇਖੋ ਸੱਤ ਤੇ ਹੀ ਲੱਗੀ ਹੈ, ਠੀਕ ਹੈ। ਫਿਰ ਇਹਨੂੰ ਇੱਧਰ ਨੂੰ ਨਿਸ਼ਾਨੀ ਸਿੱਧੀ ਖਿੱਚ ਕੇ ਐਲ ਸ਼ੇਪ ਦੇ ਦਾਂਗੇ। ਹੁਣ ਇੱਥੋਂ ਆਪਾਂ ਦੇਖਾਂਗੇ ਚੈਸਟ। ਚੈਸਟ ਹੁਣ ਦੇਖੋ ਇਹਨਾਂ ਦੀ ਕਿੰਨੀ ਹੈ। ਇਹ ਬੰਨਾ ਖੁੱਲਾ ਕੁੜਤਾ ਇਹਨਾਂ ਦੀ, ਵੈਸੇ ਇਹਨਾਂ ਦੀ ਦੇਖੋ ਵੀਹ ਇੰਚ ਹੈਗੀ ਆ ਤਿਆਰ ਜਿਹੜੀ ਚੈਸਟ, ਆਪਣੇ ਨਾਲ ਹਲਕਾ ਖੁੱਲਾ ਬਣਾਉਣਾ ਵਾ। ਆਪਾਂ ਇੱਥੇ ਲਾ ਦਾਂਗੇ ਸਾਢੇ ਦਸ ਤੇ ਨਿਸ਼ਾਨੀ, ਕਿਉਂਕਿ ਇਹ 'ਚ ਪਲੇਟਾਂ ਨਹੀਂ ਪੈਣੀਆਂ, ਇਹ ਸਿੱਧਾ ਹੀ ਬੰਨਾ ਜਿਹੜਾ ਅੱਜ ਕੱਲ੍ਹ ਟ੍ਰੈਂਡ 'ਚ ਚੱਲਦੇ ਆ। ਇੱਥੇ ਆਪਾਂ ਸਾਢੇ ਦਸ ਤੇ ਨਿਸ਼ਾਨੀ ਲਾਵਾਂਗੇ, ਜਦੋਂ ਆਪਾਂ ਖੋਲਾਂਗੇ ਤਾਂ ਇੱਕੀ ਇੰਚ ਹੋ ਜਾਊਗਾ। ਇੱਥੋਂ ਥੱਲੇ ਕਮਰ ਹੁੰਦੀ ਸੱਤ ਇੰਚ, ਠੀਕ ਹੈ। ਤੇ ਜਿਹੜੀ ਕਮਰ ਤੇ ਆਪਾਂ ਨਿਸ਼ਾਨੀ ਲਾਉਣੀ ਆ, ਇਹ ਆਪਾਂ ਲਾਵਾਂਗੇ ਸਾਢੇ ਅੱਠ ਇੰਚ ਤੇ, ਮਤਲਬ ਸਤਾਰਾਂ ਇੰਚ ਆਪਾਂ ਇਹਨਾਂ ਦੀ ਕਮਰ ਰੱਖਾਂਗੇ, ਕਿਉਂਕਿ ਇਹਨਾਂ ਦੀ ਕਮਰ ਹੈਗੀ ਸੋਲਾਂ ਇੰਚ, ਠੀਕ ਹੈ। ਹੁਣ ਇੱਥੋਂ ਥੱਲੇ ਨੂੰ ਆ ਜਾਂਗੇ ਆਪਾਂ, ਇੱਥੇ ਆਪਾਂ ਚਾਕ ਲਵਾਂਗੇ, ਚਾਕ ਲਵਾਂਗੇ ਆਪਾਂ ਪੰਦਰਾਂ ਇੰਚ ਤੇ, ਠੀਕ ਹੈ। ਜਿੰਨੀ ਛਾਤੀ ਹੁੰਦੀ ਓਨੀ ਹੀ ਜ਼ਿਆਦਾਤਰ ਆਪਾਂ ਹਿੱਪ ਦੀ ਨਿਸ਼ਾਨੀ ਲਾਉਂਦੇ ਹੁੰਦੇ, ਤੇ ਇੱਥੇ ਵੀ ਆਪਾਂ ਸਾਢੇ ਦਸ ਇੰਚ ਤੇ ਜਿਹੜੀ ਨਿਸ਼ਾਨੀ ਲਾਵਾਂਗੇ ਤੇ ਇਹਨਾਂ ਤਿੰਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ ਦੇ ਵਿੱਚ ਮਿਲਾ ਦੇਵਾਂਗੇ, ਠੀਕ ਹੈ। ਹੁਣ ਦੇਖੋ, ਇਹ ਤਿੰਨੇ ਫਿਟਿੰਗ ਵਾਲੀਆਂ ਨਿਸ਼ਾਨੀਆਂ ਆਪਾਂ ਲਾ ਲਈਆਂ। ਹੁਣ ਇੱਥੋਂ ਆਪਾਂ ਕੀ ਕਰਨਾ ਵਾ, ਇੱਥੋਂ ਆ ਇੱਕ ਇੰਚ ਤੇ, ਜਿੱਥੇ ਆ ਇੱਕ ਇੰਚ ਆ, ਇੱਥੋਂ ਤੱਕ ਗੁਲਾਈ ਦੇਣੀ ਆ ਆਪਾਂ, ਠੀਕ ਹੈ। ਆ ਦੇਖੋ ਇਸ ਤਰੀਕੇ ਦੇ ਨਾਲ ਇਹ ਹੋ ਗਈ ਫਰੰਟ ਦੀ, ਇਹ ਫਰੰਟ ਦੀ ਕਾਟ ਆ। ਜਿਹੜੀ ਬੈਕ ਦੀ ਆ ਉਹ ਇਹਦੇ ਤੋਂ ਗਾਂਹ ਡੇਢ ਇੰਚ ਦੇ ਫਰਕ ਤੇ, ਠੀਕ ਹੈ। ਇਸ ਤਰੀਕੇ ਦੇ ਨਾਲ ਤੁਸੀਂ ਉਹ ਜਿਹੜੀ ਗੁਲਾਈ ਦੇਣੀ ਆ, ਠੀਕ ਹੈ। ਇਹ ਹੁਣ ਬੈਕ ਦੀ ਆ ਗਈ, ਪਰ ਜਿਹੜੀ ਹੁਣ ਦੇਖੋ ਆਪਾਂ ਫਰੰਟ ਤੇ ਨਿਸ਼ਾਨੀਆਂ ਲਾ ਲਈਆਂ, ਇਸੇ ਤਰੀਕੇ ਨਾਲ ਦੋ ਲੇਅਰਾਂ ਆਪਾਂ ਚੱਕਾਂਗੇ ਤੇ ਇਹਦੀ ਬੈਕ ਸਾਈਡ ਤੇ ਵੀ ਨਿਸ਼ਾਨੀਆਂ ਲਾ ਦਾਂਗੇ।
ਬੈਕ ਤੇ ਨਿਸ਼ਾਨੀ ਲਾਤੀ। ਹੁਣ ਜਿਹੜੀ ਆਪਾਂ ਕਟਿੰਗ ਕਰਾਂਗੇ ਨਾ, ਸਭ ਤੋਂ ਪਹਿਲਾਂ ਆਪਾਂ ਆਹ ਵਾਲੀ ਕਟਿੰਗ ਕਰਾਂਗੇ। ਆ ਦੇਖੋ, ਇਹ ਆਪਾਂ ਬੈਕ ਸਾਈਡ ਇਹ ਕਰਤੀ। ਹੁਣ ਕੀ ਕਰਾਂਗੇ, ਆਪਾਂ ਬੈਕ ਸਾਈਡ ਨੂੰ ਇਹਦੇ ਚੋਂ ਪਾਸੇ ਕਰ ਦਾਂਗੇ ਤੇ ਇਸ ਤਰੀਕੇ ਦੇ ਨਾਲ ਇਹਦੀ ਹੁਣ ਫਰੰਟ ਦੀ ਕਾਟ ਪਾਵਾਂਗੇ। ਹੁਣ ਆ ਹੋ ਗਈ ਫਰੰਟ ਸਾਈਡ ਦੀ ਕਾਟ। ਇਹ ਦੇਖੋ, ਆਪਣੀ ਕਮੀਜ਼ ਦੀ ਜਿਹੜੀ ਕਟਿੰਗ ਆ ਉਹ ਹੋ ਗਈ ਹੈ, ਠੀਕ ਹੈ। ਹੁਣ ਆਪਾਂ ਕਰਾਂਗੇ ਸਲੀਵ ਦੀ ਕਟਿੰਗ, ਠੀਕ ਹੈ। ਆ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਕਰਤੀ, ਇਹ ਸਾਰੀ ਸ਼ਰਟ ਦੀ ਕਟਿੰਗ ਹੋ ਗਈ ਹੈ, ਠੀਕ ਹੈ। ਹੁਣ ਆਪਾਂ ਸਲੀਵ ਤੇ ਆ ਜਾਂਗੇ। ਆ ਦੇਖੋ, ਇਹ ਹੁਣ ਸਲੀਵ ਆ। ਆ ਜਿਹੜਾ ਬਚਿਆ ਸੀ ਕੱਪੜਾ ਇਹ ਉਹ ਆ, ਠੀਕ ਹੈ। ਇਹਨੂੰ ਇਸ ਤਰੀਕੇ ਦੇ ਨਾਲ ਰੱਖਾਂਗੇ, ਇਹਨੂੰ ਡਬਲ ਕਰ ਲਾਂਗੇ। ਹੁਣ ਦੇਖੋ, ਆਪਾਂ ਮੋਢਾ ਰੱਖਿਆ ਹੋਇਆ ਸਾਢੇ ਸੱਤ ਇੰਚ, ਹਨਾ, ਸਾਢੇ ਸੱਤ ਇੰਚ ਦੀ ਆਪਾਂ ਕਾਟ ਪਾਈ ਆ। ਬਟ ਜਿਹੜੀ ਤੁਸੀਂ ਬਾਂਹ ਲੈਣੀ ਆ, ਠੀਕ ਹੈ, ਉਹ ਤੁਸੀਂ ਡੇਢ ਇੰਚ ਤੋਂ ਦੋ ਇੰਚ ਵੱਧ ਕੱਪੜਾ ਲੈਣਾ, ਠੀਕ ਹੈ। ਤੇ ਮੈਂ ਇਸ ਕਰਕੇ ਇਹਨੂੰ ਸਾਢੇ ਕੁ ਨੌ ਇੰਚ ਦਾ ਜਿਹੜਾ ਕੱਪੜਾ ਉਹ ਲੈਣ ਲੱਗੀ ਆ, ਕਿਉਂਕਿ ਆਪਾਂ ਮਾਰਜਨ ਵੀ ਛੱਡਣਾ ਵਾ, ਠੀਕ ਹੈ। ਹੁਣ ਦੇਖੋ, ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਇੱਥੇ ਲੰਬਾਈ। ਲੰਬਾਈ ਕਿਵੇਂ ਕਰਾਂਗੇ ਆਪਾਂ ਬਾਂਹ ਦੀ। ਦੇਖੋ, ਇਹਨਾਂ ਨੇ ਮਤਲਬ ਜਿਹੜੀ ਬਾਂਹ ਫੁੱਲ ਸਲੀਵ ਪਾਉਣੀ ਹੈ, ਠੀਕ ਹੈ, ਇਹ ਇੱਕੀ ਇੰਚ ਤੱਕ ਆਉਂਦਾ ਪਿਆ, ਠੀਕ ਹੈ। ਇੱਕੀ ਇੰਚ ਪੂਰੀ ਹੈਗੀ ਹੈ, ਡੇਢ ਇੰਚ ਮਾਰਜਨ ਵਾਸਤੇ ਛੱਡ ਦਿਓ, ਠੀਕ ਹੈ, ਤੇ ਸਾਢੇ ਅਠਾਰਾਂ ਇੰਚ ਤੱਕ ਰਹਿ ਜੂਗੀ, ਠੀਕ ਹੈ। ਬਟ ਇਨ ਕੇਸ ਮੰਨ ਲਓ ਤੁਸੀਂ ਛੋਟੀ ਵੀ ਰੱਖਣੀ ਆ, ਫਿਰ ਤੁਸੀਂ ਕੀ ਕਰਨਾ, ਤੁਸੀਂ ਇੱਧਰਲੀ ਸਾਈਡ ਤੋਂ ਮਿਣਤੀ ਕਰਨੀ ਆ, ਫਿਰ ਸਾਂਝਾ ਵਾਲਾ ਕੱਪੜਾ ਪਾਸਾ ਜੇ ਬਚੂਗਾ ਵੀ ਤਾਂ ਸਾਂਝਾ ਇੱਕ ਐਕਸਟਰਾ ਤੇ ਨਿਕਲ ਜੂਗਾ, ਸਾਈਡ ਤੇ ਨਿਕਲ ਜੂਗਾ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਦੇਖੋ ਆਹ ਬੰਦ ਸਾਈਡ ਆ ਮੇਰੇ ਵਾਲੇ ਪਾਸੇ, ਆਹ ਪਰਲੇ ਪਾਸੇ ਖੁੱਲੀ ਸਾਈਡ ਆ, ਠੀਕ ਹੈ। ਜਿਹੜੇ ਪਾਸੇ ਖੁੱਲੀ ਸਾਈਡ ਆ, ਤੁਸੀਂ ਪਹਿਲਾਂ ਕੱਟਣਾ ਆਹ ਕੱਪੜਾ ਐਕਸਟਰਾ ਤਾਂ ਪਹਿਲਾਂ ਵੀ ਕੱਟ ਸਕਦੇ ਹੋ, ਬਟ ਮੈਂ ਨਾਲ ਹੀ ਕੱਟੂੰਗੀ, ਫਿਰ ਸਾਂਝਾ ਕੱਪੜਾ ਨਿਕਲ ਜਾਂਦਾ। ਉੱਪਰੋਂ ਥੱਲੇ ਨੂੰ ਤੁਸੀਂ ਤਿੰਨ ਇੰਚ ਤੇ ਨਿਸ਼ਾਨੀ ਲਾਓਗੇ ਤੇ ਇੱਥੋਂ ਨੀਚੇ ਜਿਹੜੀ ਨੀਚੇ ਵਾਲੇ ਪਾਸੇ ਜਿਹੜੀ ਬਾਂਹ ਦੀ ਮੂਹਰੀ ਹੁੰਦੀ ਆ, ਠੀਕ ਹੈ, ਇੱਥੋਂ ਤੁਸੀਂ ਲਾਓਗੇ ਸੱਤ ਇੰਚ ਤੇ ਨਿਸ਼ਾਨੀ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਤੁਸੀਂ ਆਪਸ ਦੇ ਵਿੱਚ ਜਿਹੜਾ ਉਹ ਮੈਚ ਕਰ ਦੋਗੇ ਤੇ ਆਹ ਜਿਹੜੀ ਆ ਇਹਨੂੰ ਇੱਥੇ ਗਲਾਈ ਦੀ ਇਸ ਤਰੀਕੇ ਦੇ ਨਾਲ ਜਿਹੜੀ ਸ਼ੇਪ ਦੇ ਦੋਗੇ। ਤੇ ਹੁਣ ਆਪਾਂ ਇਹਦੀ ਕਰਾਂਗੇ ਕਟਿੰਗ ਕਰ ਦਾਂਗੇ। ਆ ਦੇਖੋ, ਜਿਹੜੀ ਆਪਾਂ ਬਾਂਹ ਦੀ ਕਾਟ ਆ ਬਿਲਕੁਲ ਕੰਪਲੀਟ ਕਰ ਲਈ। ਦੇਖੋ, ਹੁਣ ਕਨਫਿਊਜ਼ ਨਾ ਹੋ ਜਾਓ, ਪਹਿਲੀ ਕਾਟ ਆ ਬਾਂਹ ਦੀ, ਦੂਜੀ ਕਾਟ ਆਪਾਂ ਸਟਿਚਿੰਗ ਕਰਨ ਲੱਗੇ ਪਾਵਾਂਗੇ, ਠੀਕ ਹੈ। ਇਹਨੂੰ ਸਾਈਡ ਤੇ ਕਰ ਦਿਓ। ਹੁਣ ਜਿਹੜਾ ਆਹ ਬਾਟਮ ਦਾ ਕੱਪੜਾ ਜਿਹੜਾ ਇਹਨੂੰ ਆਪਾਂ ਚੱਕ ਲਾਂਗੇ।
ਸੋ ਜਿਹੜੀ ਆਪਣੀ ਸ਼ਰਟ ਦੀ ਕਟਿੰਗ ਹੈ, ਬਿਲਕੁਲ ਕੰਪਲੀਟ ਹੋ ਚੁੱਕੀ ਹੈ, ਠੀਕ ਹੈ। ਸੋ ਕੁਦਰਤ ਕ੍ਰੀਏਸ਼ਨ ਦੇਖਣ ਵਾਸਤੇ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ, ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਲਾਈਕ ਨਹੀਂ ਕੀਤਾ, ਜਰੂਰ ਕਰੋ, ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰੋ। ਐਂਡ ਦੂਜੀ ਗੱਲ, ਜਿਹੜੇ ਆਪਾਂ ਲਾਈਵ ਬੈਚ ਸਟਾਰਟ ਕਰਨੇ ਆ, ਜਿਹੜੀਆਂ ਭੈਣਾਂ ਚਾਹਵਾਨ ਨੇ, ਉਹ ਜਰੂਰ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸਣ ਜੇ ਤੁਸੀਂ ਲਾਈਵ ਸਿੱਖਣਾ, ਠੀਕ ਹੈ, ਕਿ ਆਪਾਂ ਬੈਚ ਸਟਾਰਟ ਕਰਾਂਗੇ, ਜਲਦੀ ਹੀ ਕਰ ਲਾਂਗੇ, ਠੀਕ ਹੈ। ਸੋ ਤੁਸੀਂ ਜਿਹੜੀ ਡੇਲੀ ਨੋਟੀਫਿਕੇਸ਼ਨ ਜਿਹੜੇ ਤੁਹਾਨੂੰ ਆਉਂਦੇ ਹੁੰਦੇ, ਡੇਲੀ ਦੇਖਿਆ ਕਰੋ। ਆਪਾਂ ਨਵੇਂ ਨਵੇਂ ਡਿਜ਼ਾਈਨਿੰਗ ਵੀ ਅੱਗੇ ਤੁਹਾਨੂੰ ਸਿਖਾਵਾਂਗੇ, ਠੀਕ ਹੈ। ਸੋ ਪੂਰੀ ਵੀਡੀਓ ਦੇਖਣ ਵਾਸਤੇ ਤੁਹਾਡਾ ਧੰਨਵਾਦ।